अमर शहीद बाबा जीवन सिंह वेलफेयर सोसाइटी गुरु की वडाली वलो बाबा जीवन सिंह कलोनी बोरी साहिब तो गुरु की वडाली रोडते कलोनी विखे वाक वाक दे निशान साहिब स्थापित चेयरमैन ओम प्रकाश गब्बर बाबा नछ नाथ शेरगिल महामंडलेश्वर स्वामी श्री अश्निव जी महाराज पिंदर नेता हीरा प्रधान जगिंदर अठवाल निहंग जथेबंदियों के नुमाइंदे भी हाजिर सन ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਆਵਲਮੀਕੀ ਜੀ ਜੈਗਰੂ ਗਿਆਨਾ ਜੀ ਸੋ ਅੱਜ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵੈਲਫੇਅਰ ਸੁਸਾਇਟੀ ਗੁਰੂ ਕੀ ਵਡਾਲੀ ਟੋਨਾ ਵੱਲੋਂ ਜਿਹੜਾ ਆ ਆਪਣੇ ਅਧਿਕਾਰਾਂ ਤੇ ਹੱਕਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਜਿਹੜਾ ਮੋਰਚਾ ਲਾਇਆ ਪਿਆ ਹੈ ਇੱਥੇ ਆਪਣੇ ਪਰਿਵਾਰਾਂ ਲਈ ਕਿਉਂਕਿ ਸਾਡੇ ਘਰਾਂ ਦੇ ਵਿੱਚ ਸਾਡੇ ਪਰਿਵਾਰ ਜਿਹੜੇ ਆ ਇੱਕ ਇੱਕ ਮਰਲਿਆਂ ਦੇ ਵਿੱਚ ਰਹਿਣ ਲਈ ਮਜਬੂਰ ਨੇ ਸੋ ਅੱਜ ਜਿਹੜੀ ਇਹ ਸਾਡੀ ਪਹਿਲੀ ਹੈਗੀ ਆ ਜੋ ਸ਼ੈਡੂਲ ਕਾਸਟ ਭਾਈਚਾਰੇ ਦੀ ਆ ਤੋ ਉਸ ਦੇ ਉੱਤੇ ਜਿਹੜਾ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ ਤੋ ਉਸ ਨੂੰ ਸੰਘਰਸ਼ ਕਰਕੇ ਜਿਹੜਾ ਆ ਅਸੀਂ ਪ੍ਰਾਪਤ ਕਰਾਂਗੇ ਤੇ ਆਪਣੇ ਪਰਿਵਾਰਾਂ ਨੂੰ ਜਿਹੜੇ 5-5 ਮਰਲੇ ਦੇ ਪਲਾਟ ਨੇ ਉਹ ਜਿਹੜੇ ਅਸੀਂ ਸਾਰੇ ਘਰਾਂ ਨੂੰ ਜਿਹੜੇ ਆ ਆਪ ਜਿਹੜੇ ਅੱਗੇ ਲਾ ਕੇ ਪਾਵਾਂਗੇ ਤੇ ਜਦੋਂ ਕਾਜੀ ਹਾਂਜੀ ਇਹ ਜਗ੍ਹਾ ਸਾਡੀ ਆ ਜੀ ਸਾਡੀ ਆਪਣੀ ਜਗ੍ਹਾ ਹੈ ਕਿਉਂਕਿ ਜਿਹੜਾ ਮੈਂ ਸਮਝਦਾ ਹੈ ਕਿ ਹਰ ਪਿੰਡ ਦੇ ਵਿੱਚ ਇਤਿਹਾਸਾ ਜਿਹੜਾ ਆ ਉਹ ਸ਼ਡਿਊਲ ਕਾਸਟ ਭਾਈਚਾਰੇ ਦਾ ਹੈ ਅਸੀਂ ਤੇ ਆਪਣੇ ਅਧਿਕਾਰ ਆਪਣੇ ਹੱਕਾਂ ਦੀ ਜਿਹੜੀ ਆ ਗੱਲ ਜਿਹੜੇ ਲੋਕ ਵਿਰੋਧ ਕਰਨ ਵਾਲੇ ਨੇ ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਵੇਖੋ ਤੁਸੀਂ ਬੜੇ ਸਾਲਾਂ ਤੋਂ ਇਹਦੇ ਦੇ ਉੱਤੇ ਬਹੁਤ ਲੱਖਾਂ ਰੁਪਇਆ ਇਕੱਠਾ ਕੀਤਾ ਹੈ ਹੋਣ ਜਿਹੜਾ ਆ ਸਾਡਾ ਪਰਿਵਾਰ ਜਾਗ ਚੁੱਕਾ ਹੈ ਅਸੀਂ ਜਿਹੜੀ ਆਪਣੀ ਜ਼ਮੀਨ ਹੈਗੀ ਆ ਸਾਡੀ ਅਸੀਂ ਉਹਦੇ ਉੱਤੇ ਜਿਹੜਾ ਆ ਆਪ ਹੰਕਾਰ ਬਜ਼ੋਂਦਿਆ ਬੱਜੀਵੇਂ ਸਿੰਗੀ ਲੋਨੀ ਗੁਰੂ ਦੀ ਬਿੜਾਲੀ ਤੋਂ ਗੋੜੀ ਸਾਉਂ ਜੀ ਰਸਤੇ ਦੇ ਵਿੱਚ ਪਿੰਦੀ ਹੈ ਜਿੱਥੇ ਕਿ ਕੋਈ 200 ਪਰਿਵਾਰ ਸਕੂਲ ਲਈ ਨਹੀਂ ਬਿਚ ਰਹੇ ਹਾਂ। ਪ੍ਰਾਣੀ ਪੰਚਾਇਤ ਨੇ ਇਹਨਾਂ ਨੂੰ ਜਦੋਂ ਕਲੋਨੀ ਕੱਟੀ ਸੀ ਗੁਰਦੁਆਰੇ ਵਾਸਤੇ ਸਕੂਲ ਵਾਸਤੇ ਤੇ ਸਕੂਲ ਦੇ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਵਾਸਤੇ ਜਗ੍ਹਾ ਛੱਡੀ ਸੀਗੀ। ਲੇਕਿਨ ਕਾਰਪੋਰੇਸ਼ਨ ਬਣ ਗਈ, ਪੰਚਾਇਤਾਂ ਟੁੱਟ ਗਈਆਂ, ਲੇਕਿਨ ਉਹੀ ਕਾਰਵਾਈ ਚੱਲਦੀ ਆ ਰਹੀ ਹੈ। ਨਾ ਕੋਈ ਮਾਜਵਾ ਦਿੰਦਾ, ਨਾ ਕੋ ਠੇਕਾ ਦਿੰਦਾ, ਨਾ ਕੁਝ ਵੀ ਨਹੀਂ ਦਿੰਦਾ। ਨਵੀਂ ਇਹ ਤੋਂ ਚੱਲਦਾ ਵੀ ਸਿਸਟਮ ਕੱਲ ਐਮਐਲਏ ਸਾਹਿਬ ਦੇ ਦਫ਼ਤਰ ਆਈ ਨਾ ਵੀ ਬਾਤਾਂ ਬਿਠੇ ਸੀ ਲੇਕਿਨ ਕੰਮਜਾਬ ਨਹੀਂ ਹੋ ਸਕਿਆ ਸਾਡੀ ਤੇ ਕੋਸ਼ਿਸ਼ ਇਹ ਹੈ ਕਿ 40 ਆ 50 ਸਾਲ ਉਹਨਾਂ ਬਥੇਰੇ ਰੁਪਏ ਖਾਲਿਆ ਕਿਸੇ ਨੂੰ ਠੇਕਾ ਦੇ ਕਿਸੇ ਕੁਛ ਦੇ ਹੁਣ ਬਸ ਕਰਨ ਬੈਠ ਕੇ ਕੰਪਰੋਮਾਈਜ਼ ਕਰਨੇ ਪਿੰਡ ਦੇ ਵਿੱਚ ਸ਼ਾਂਤੀ ਨੂੰ ਬਣਾਈ ਰੱਖਣ ਕਿਉਂਕਿ ਇਹ ਜਗੜਵੜ ਨਹੀਂ ਹੋਣੀ ਚਾਹੀਦੀ ਹੈ ਬੱਤੀ ਕਿਲੇ ਜ਼ਮੀਨ ਹੈ ਉਹਦੇ ਵਿੱਚ ਆੜਕੇ ਲਈ ਮਜੀਠ ਸਿੰਘ ਪਰਵਾਰਾਂ ਦਾ ਵਿਰਸਾ ਜੋ ਉਧਰ ਹੈ ਉਹ ਕੋ ਕਲੇ ਇੱਕੋ ਹੀ ਬਰਾਦੀ ਦਾ ਨਹੀਂ ਹੈ ਜ਼ਮੀਰਬੰਦੀ ਸਾਰੇ ਦੇ ਪਿੰਡ ਦੀ ਸਾਂਝੀ ਜ਼ਮੀਨ ਹੈ ਬਾਲਮਿਕੀ ਮਜੀਠ ਸਿੰਘ ਪਾਈਚਾਰਾ ਵੀ ਇਥੇ ਰਿੰਦਾ ਹੈ ਬੈਠ ਕੇ ਗੱਲ ਮੁੱਕ ਵੀ ਸਕਦੀ ਹੈ ਲੇਕਿਨ ਹਰ ਬੰਦਾ ਅੜ ਕੇ ਹੀ ਬੈਠਾ ਹੈ ਲੇਕਿਨ ਸਾਡੀ ਤਾਂ ਕੋਸ਼ਿਸ਼ ਇਹ ਹੈ ਕਿ ਉਹਨਾਂ ਛੱਡ ਦੇਣ ਤੇ ਜਿਹੜੀ ਸ਼ਾਂਤੀ ਵੀ ਬਣਦੀ ਬੇਗੀ ਪਾਈਚਾਰੀ ਬਣੇਗੀ ਧੰਨਵਾਦ ਐਸ਼ੀ ਰਾਮ ਅੱਜ ਸਾਰੇ ਜਥੇਬੰਦੀਆਂ ਵੱਲੋਂ ਨਿਸ਼ਾਨ ਸਾਹਿਬ ਚੁਲਾਇਆ ਗਿਆ ਆ ਉਸ ਬੰਦੇ ਜਿਹੜੇ ਗਰੀਬਾਂ ਨਾਲ ਧੱਕਾ ਹੋ ਰਿਹਾ ਆ ਬੜਾ ਚਿਰ ਧੱਕਾ ਕਰ ਲਿਆ ਇਹਨਾਂ ਨੇ ਹੁਣ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ ਠੀਕ ਹੈ ਮੈਂ ਉਹਨਾਂ ਨੂੰ ਚੇਤਾਵਨੀ ਵੀ ਦਿਨਾ ਕਿ ਜਿਹੜਾ ਗਰੀਬਾਂ ਦਾ ਹੱਕ ਮਾਰ ਰਿਹਾ ਆ ਕਿ ਹੁਣ ਤੁਸੀਂ ਹੱਕ ਨਹੀਂ ਮਾਰ ਸਕਦੇ ਗਰੀਬਾਂ ਦੀ ਜਿਹੜੀ ਜਗ੍ਹਾ ਗਰੀਬਾਂ ਕੋਲੋ ਹੀ ਰਹੇਗੀ ਇਸ ਲਈ ਚਾਹੇ ਕਿੱਥੋਂ ਤੱਕ ਹੁਣ ਸੰਘਰਸ਼ ਕਰਨਾ ਪਵੇ ਅਸੀਂ ਸੰਘਰਸ਼ ਕਰਨ ਨੂੰ ਤਿਆਰ ਆ जय श्री राम जय श्री राम जय श्री राम डिपार्टमेंट ਤੋਂ ਹੀ ਸ਼ਿਕਾਇਤ ਤਾਂ ਦੀਏ ਕਿ ਜਾਂ ਇਹਨਾਂ ਦੇ ਵਗਦੀ ਪਈ ਹੈ ਜਾਂ ਕੋ ਜਾ ਜਦੋਂ ਤੇ ਸਾਡੀ ਆਪਣੀ ਆ ਤੇ ਆਪਣੀ ਜਗ੍ਹਾ ਤੇ ਇਹ ਨਿਸ਼ਾਨ ਸਾਹਿਬ ਲਾਇਆ ਤੇ ਕਹਿੰਦੀ ਇਹ ਅਵਾਇਦ ਕਬਦੇ ਕਿਸ ਤਰ ਕਿਸੇ ਕੋਈ ਅਵਾਇਦ ਕਵਜਾ ਨਹੀਂ ਕੀਤਾ ਜੀ ਇਹ ਸਾਡੀ ਆਪਣੀ ਜਗ੍ਹਾ ਆ ਇਹ ਗਰੀਬ ਭਾਈਚਾਰੇ ਦੀ ਜਗ੍ਹਾ ਆ ਉਹ ਆਪਣੀ ਜਗ੍ਹਾ ਤੇ ਬੈਠੇ ਨੇ ਖਾਲਸਾ ਵਾਹਿਗੁਰੂ ਜੀ ਬਖਸ਼ੀ ਬਾਬਾ ਜੀ ਤੁਸੀਂ ਵੈਲਫੇਅਰ ਸੁਸਾਇਟੀ ਗੁਰੂ ਕੀ ਮਨਾਲੀ ਸ਼ਾਟਾ ਹਮਸਰ ਆਈ ਹੋਈ ਸਾਰੀ ਜਥੇਬੰਦੀਆਂ ਮੈਂ ਨਾਂ ਰਿਹਾ ਹਾਂ ਸਾਰਿਆਂ ਦਸਾਂ ਦਿਲੋਂ ਧੰਨਵਾਦ ਕਰਦੇ ਆ ਤੇ ਸਾਨੂੰ ਇਹਨਾਂ ਤੋਂ ਉਮੀਦ ਹੈ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ ਵਾਇਲ ਜੀ ਦਾ ਖਾਲਸਾ ਵਾਇਲ ਜੀ ਦੀ ਖਾਤੇ ਖਾਲਸਾ ਸਭ ਸੰਗਤ ਪੰਥ ਸ਼ਰੋਮਣੀ ਕਾਲਜ ਬਿਸ਼ਮੇਸ਼ ਕਰਨਾਲ ਦਲ ਵੱਲੋਂ ਬਾਬਾ ਜੀ ਨੂੰ ਜੋੜ ਮੇਲੇ ਤੱਕ ਦੇ ਪਹਰਾ ਹੈ ਉਹਨਾਂ ਨੇ ਫੋਕਜਾਂ ਨੂੰ ਪਹਜਾਇਆ ਜਹਾਂਗਰ ਅਰਮਾਨ ਖੋੜੀ ਨੂੰ ਤੇ ਇਹ ਜੋ ਵਜਨ ਹੋ ਰਿਹਾ ਹੈ ਨਾ ਗੁਰੂ ਸਾਹਿਬ ਦੀ ਕਿਰਪਾ ਬਿਲਕੁਲ ਸਹੀ ਹੈ ਬਹੁਤ ਸਮੇਂ ਤੋਂ ਆਪਾਂ ਨੂੰ ਇਹਨਾਂ ਨੇ ਬੁੱਧੂ ਬਣਾਇਆ ਤੇ ਆਪਣੇ ਚਤਰਾਈ ਦੇ ਨਾਲ ਮੂਰਖਤਾ ਇਹਨਾਂ ਆਪਾਂ ਨੂੰ ਸਾਰੇ ਕਿਉਂਕਿ ਆਪਾਂ ਨੂੰ ਇਹਨਾਂ ਗਿਆਨ ਨਾ ਹੁਣ ਕਰਕੇ ਇਹ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਨਾ ਉਦੋਂ ਪਹਿਲਾਂ ਸਾਰਾ ਸਾਡੇ ਕੋਲ ਇਂਤਜ਼ਾਮ ਸਾਰਾ ਗੁਰੂ ਘਰ ਹੁੰਦਾ ਸੀ ਸਾਰੇ ਪੱਖੋਂ ਅਸੀਂ ਰਾਜੇ ਮਹਾਰਾਜੇ ਹਜੇ ਤੁਸੀਂ ਇਹਨਾਂ ਨੇ ਅੰਗਰੇਜ਼ਾਂ ਨਾਲ ਮਿਲ ਕੇ ਮਿਲ ਕੇ ਦੇ ਆਪਾਂ ਨੂੰ ਕਮਜ਼ੋਰ ਕੀਤਾ ਤੇ ਇੱਥੋਂ ਤੱਕ ਆਪਾਂ ਆਏ ਆ ਤੇ ਹੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਇਹ ਗਿਆਨ ਹੋਇਆ ਬੰਦ ਸੁਣਨਾ ਚਾਹੁੰਦਾ ਕਿ ਜਦੋਂ ਮੇਧਕਾਰ ਡਾਕਟਰ ਮੇਧਕਾਰ ਜੀ ਤੇ ਮਹਾਤਮਾ ਗਾਂਧੀ ਤੇ ਹੋਰ ਇਸ ਤਰ੍ਹਾਂ ਦੇ ਉਹ ਜਿਹੜੇ ਤੇ ਹਣ ਮਹਾਤਮਾ ਗਾਂਧੀ ਵਰਗੇ ਉਹ ਤੇ ਸੁੱਤੇ ਹਨ ਤੇ ਮੇਧਕਾਰ ਜੀ ਜਾਗਦੇ ਹਨ ਜਾਂ ਰਾਤ ਦੇ 11 12 ਦਾ ਟਾਈਮ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਸਾਰੇ ਸੁੱਤੇ ਨੇ ਤੁਸੀਂ ਕਿਉਂ ਜਾਗਦੇ ਕਹਿੰਦੇ ਵੀ ਉਹਨਾਂ ਦੀਆਂ ਜਿਹੜੀਆਂ ਨਾ ਪਰਿਵਾਰ ਦੁਨੀਆ ਜਾਗਦੀ ਹੈ ਉਹਨਾਂ ਦੇ ਲੋਕ ਜਾਗਦੇ ਨੇ ਤੇ ਸਾਡੇ ਲੋਕ ਜਣੇ ਨੇ ਸੁੱਤੇ ਨੇ ਉਹਨਾਂ ਦੇ ਸੁੱਤੇ ਸੁੱਤੇ ਹੁਣ ਜਾਗਣ ਲੱਗੇ ਨੇ ਤੇ ਗੁਰੂ ਸਾਹਿਬ ਜੀ ਹੁਣਾਂ ਨਾ ਤੇ ਕਿਰਪਾ ਕਰਨ ਗੁਰੂ ਦਾ ਹੁਕਮ ਐਨ ਗਰੀਬਾਂ ਕੋ ਦਿਓ ਪਾਛਾਈ ਯਾਦ ਰੱਖੇ ਹਮਰੇ ਗਰੀਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰੂ ਕੀ ਵਡਾਲੀ ਦੀ ਧਰਤੀ ਉੱਤੇ ਸਮੁੱਚੀਆਂ ਨਾਲ ਸਿੰਘ ਜਿੱਥੇ ਬੰਦੀਆਂ ਔਰ ਵਾਲਮੀਕੀ ਪਾਈਚਾਰਾ ਸਮੁੱਚਾ ਇਕੱਤਰ ਹੋ ਕੇ ਵਾਲਮੀਕ ਪਾਇਤ ਜਦੇ ਸੰਤਮਾਹਪੁਰ ਇੱਥੇ ਪਹੁੰਚੇ ਹੈ ਗਰੀਬਾਂ ਦੀ ਆਵਾਜ਼ ਬਣ ਕੇ ਜੋ ਸਾਡੇ ਲੋਕਾਂ ਦਾ ਗਰੀਬਾਂ ਦਾ ਤਕਾ ਹੋ ਰਿਹਾ ਇਹਨਾਂ ਦੀ ਧਰਤੀ ਇਹਨਾਂ ਦੀ ਜਮੀਨਾਂ ਤੇ ਹੋਰ ਲੋਕ ਜਿਹੜੇ ਸਾਹਮਣੇ ਬੈਠੇ ਆ ਅੱਜ ਸਮੁੱਚੀਆਂ ਹੀ ਜਥੇਬੰਦੀਆਂ ਨੇ ਏਕਤਾ ਕਰਕੇ ਇਕੱਤਰ ਹੋ ਕੇ ਇਸ ਧਰਤੀ ਤੇ ਨਿਸ਼ਾਨ ਸਾਬ ਲਾਇਆ ਔਰ ਜਿਹੜੀ ਗੱਲ ਕਰਦੇ ਨੇ ਕਿ ਧਰਤੀ ਉਹਦੀ ਹੈ ਦੀ ਹੈ ਕਿਸ ਦੀ ਕਿਸੇ ਦੇ ਘਰ ਕੋ ਜਾ ਕੇ ਬਹਿ ਨਹੀਂ ਸਕਦਾ ਅੱਜ ਇਹ ਸਾਡਾ ਘਰ ਹੈ ਤੁਸੀਂ ਇੱਥੇ ਆਣ ਕੇ ਖਲੋਤੇ ਆ ਆਪਣੇ ਘਰ ਵਿੱਚ ਨਿਸ਼ਾਨ ਸਾਹਿਬ ਲਾਇਆ ਕਿਸੇ ਦੇ ਘਰ ਜਾ ਕੇ ਗੁਪੈਰ ਨਹੀਂ ਪਾ ਸਕਦਾ ਜੇ ਸਾਡਾ ਘਰ ਅਸੀਂ ਆਪਣਾ ਘਰ ਇਹਨੂੰ ਸਮਝਦੇ ਆ ਤਾਂ ਇੱਥੇ ਨਿਸ਼ਾਨ ਸਾਹਿਬ ਲਾਇਆ ਇੱਥੇ ਸੰਗਤ ਇਕੱਠੀ ਹੋਈ ਆ ਇੱਥੇ ਪ੍ਰਸ਼ਾਦਾ ਪਾਣੀ ਬੰਨ ਰਿਹਾ ਇੱਥੇ ਆਜ ਦਾ ਸਤਕਾਰ ਮਾਨ ਹੋ ਰਿਹਾ ਤੇ ਸਾਡੀ ਧਰਤੀ ਸਾਡੀ ਧਰਤੀ ਤੇ ਅਸੀਂ ਆਪਣੀ ਧਰਤੀ ਤੇ ਬੈਠੇ ਆ ਕੋਈ ਨਜਾਇਜ਼ ਕਬਜ਼ਾ ਨਹੀਂ ਹੋਇਆ ਜਿਹੜੇ ਲੋਕ ਇਦਾਂ ਦੀਆਂ ਤੁਮਤਾ ਲਾਉਂਦੇ ਆ ਉਹਨਾਂ ਨੂੰ ਬੇਨਤੀ ਹੈ ਉਹਨਾਂ ਨੂੰ ਚੇਤਾਵਨੀ ਹੈ ਵੀ ਇਹਨਾਂ ਤੁਮਤਾ ਤੋਂ ਬਾਹਰ ਆਜੋ ਇਹ ਸ਼ਰਾਤੀਆਂ ਸਰ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ ਉਹ ਆਪੋ ਆਪਣੇ ਥਾ ਟਿਕਾਣੇ ਤੇ ਵਹਿ ਜਣ ਜੰਨਤ ਰੇ ਇਹਨਾਂ ਦਾ ਜੋਰ ਚੱਲਦਾ ਸੀ ਉਹ ਨਜਰਨਾਂ ਲਾ ਲਿਆ ਇਹਨਾਂ ਨੇ ਜਿਹੜਾ ਕਹਿਰ ਕਮਾਉਣਾ ਸੀ ਕਮਾ ਲਿਆ ਹੋਰ ਇਹਨਾਂ ਦਾ ਕਹਿਰ ਨਹੀਂ ਚੱਲੇਗਾ ਨਾ ਇਹਨਾਂ ਨੂੰ ਕੋਈ ਹੁਣ ਛੋੜ ਹੈ ਇਹ ਕਰਕੇ ਸਮੁੱਚੀਆਂ ਜੱਥੇਬੰਦੀਆਂ ਜਿਹੜੀਆਂ ਉਹ ਕੱਤਰ ਹੋਈਆਂ ਜੇਕਰ ਕੋਈ ਵਾਅਦਾ ਕਰੇਗਾ ਫਿਰ ਉਹਨੂੰ ਉਹਦਾ ਜਵਾਬ ਦਿੱਤਾ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ